ਪ੍ਰੋਗਰਾਮ ਨੇ ਸ਼ਹਿਰਾਂ ਦੇ ਵਿਆਹ ਤੇ ਪਿੰਡਾਂ ਦੇ ਵਿਆਹ ਦਾ ਅੱਡੋ ਅੱਡ ਵੱਖਰਾ ਨਜ਼ਾਰਾ ਹੈ ਬਾਈ।
ਨਜ਼ਾਰਾ।
ਦੇਖ ਰਹੇ ਹੋ, ਸਮਾਨ ਆਪਾਂ ਵਿਆਹ ਦੇ ਘਰੇ ਪਹੁੰਚਾਤਾ। ਸਾਹਮਣੇ ਦੇਖ ਰਹੇ ਹੋ, ਅੱਡੋ ਅੱਡ ਕੰਮਾਂ ਤੇ ਚੱਲ ਰਿਹਾ ਪ੍ਰੋਗਰਾਮ। ਹਲਵਾਈ ਵੀ ਆ ਗਿਆ, ਖਾਣ ਪੀਣ ਵੀ ਚੱਲ ਰਿਹਾ।
ਕੰਮ ਵਾਲੇ ਆ ਫਿਰਦੇ ਨੇ, ਵਿਹਲੇ ਆ ਲੱਗ ਰਹੇ ਨੇ ਖਾਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਵਿਆਹ ਦਾ ਰੰਗ ਰੰਗ ਚੱਲ ਰਿਹਾ ਪ੍ਰੋਗਰਾਮ, ਜਿਸ ਦੇ ਵਿੱਚ ਆਪਾਂ ਟੈਂਟ ਦਾ ਸਮਾਨ ਲੈਣ ਜਾ ਰਹੇ ਹਾਂ, ਮੇਜ਼ ਕੁਰਸੀਆਂ, ਪਹਿਲਾਂ ਸਾਰਾ ਸਮਾਨ ਲਿਆਂਦਾ ਹੈ ਤੇ ਹੁਣ ਖੋਏ ਵਾਲੀਆਂ ਕੜਾਹੀਆਂ ਲੈਣ ਵਾਸਤੇ ਆਇਆ ਤੇ ਆਪਣੇ ਨਾਲ ਵਿਜੇ ਕੁਮਾਰ ਜੀ ਨੇ, ਇਹ ਵੀ ਵਿਚਾਰ ਦੇਣਗੇ। ਤੁਸੀਂ ਦੇਖੋ। ਹਾਂਜੀ, ਲੁਕਣਾ ਬੇਟਾ ਮਜ਼ਾ। ਹੈਲੋ, ਆਇਆ ਨਾ ਕਰ ਬਈ, ਮੁਖੜਾ ਲੁਕੋ ਰਿਹਾ ਬਾਈ, ਡੱਕਿਆ ਬੈਠਾ ਦੇਖੋ, ਫੇਰ ਕਹੋਗੇ ਕਿਹਾ ਨਹੀਂ।
ਡੱਕਾ ਬੈਠਾ ਕਹਿੰਦੇ।
ਕੁਰਸੀਆਂ ਤੇ ਟੇਢਾ ਹੋ ਰਿਹਾ ਆ ਬਈ। ਆਹ ਖੋਏ ਵਾਲੀਆਂ ਕੜਾਹੀਆਂ।
ਹਟਦਾ ਨਹੀਂ ਫਿਰ। ਹਟਦਾ ਨਹੀਂ।
ਆਏ ਰੁੱਖਾ ਨਾ ਬੋਲ ਬਾਈ ਬਣ ਕੇ, ਇਹ ਪਿੰਡਾਂ ਦੇ ਵਿਆਹ ਹੁੰਦੇ ਨੇ, ਰੁੱਖਾ ਨਾ ਬੋਲੋ।
ਹਾਂ। ਅੱਛਾ, ਸੌ ਖਾ।
ਹਾਂ, ਇੰਜੋਇਮੈਂਟ ਕਰਨਾ ਆਪਾਂ ਨੇ।
ਸੌ ਖਾ ਸੋਹਣਿਆ। ਇਹ ਲੱਗਦਾ ਨਾ ਮੇਰਾ ਚਾਚਾ ਜੀ, ਠੀਕ ਹੈ, ਪਰ ਅਸੀਂ ਰਹਿੰਦੇ ਦੋਸਤਾਂ ਭਰਾਵਾਂ ਦੇ ਦੇ ਨਾਲ।
ਹੂੰ। ਹਾਂ,
ਮਤਲਬ ਕਿ ਅਸੀਂ ਕੁਝ ਵੀ ਕਹਿ ਸਕਦੇ ਹਾਂ, ਅਸਮੇ ਚੌੜ ਚੂੜ ਵੀ ਕਰ ਸਕਦੇ ਹਾਂ ਤੇ ਨਾ ਫੁੱਦੂ ਨਹੀਂ ਆਪਾਂ ਕਹਿ ਸਕਦੇ ਹੁਣ,
ਹੈ ਸਰ, ਹੈ ਫੁੱਦੂ ਬੰਦਾ ਸਾਰੇ ਪਿੰਡ 'ਚ।
ਫਨੀ ਇੰਜੋਇਮੈਂਟ ਕਰਨਾ ਹੈ।
ਮਤਲਬ ਕਿ ਕੁਝ ਕਹਿ ਵੀ ਸਕਦੇ ਹਾਂ, ਪਰ ਕਿਹੜੀ ਇਹ ਸਰਕਾਰ ਨਾਲ ਜੁੜਿਆ ਹੋਇਆ, ਫਿਰ ਫਿਰ ਇਹਨੂੰ ਅਸੀਂ ਫੁੱਦੂ ਵੀ ਕਹਿ ਸਕਦੇ ਹਾਂ, ਘਟੀਆ ਇਨਸਾਨ ਵੀ ਕਹਿ ਸਕਦੇ ਹਾਂ।
ਫੁੱਦੂ ਫੁੱਦੂ ਗੱਲ ਕਰਦਾ ਬੰਦਾ ਤਾਂ ਠੀਕ ਹੈ,
ਫਿਰ ਆਪਦੀ ਇਹ ਬਸ ਕੀ ਇਹ ਬੰਦੇ ਦੀ ਜ਼ਮੀਰ ਆ, ਇਹ ਬੰਦੇ ਨੇ ਆਪਦੀ ਜ਼ਮੀਰ ਮਾਰ ਰੱਖੀ ਆ।
ਓਏ ਹੌਲੀ। ਅੱਛਾ,
ਬੰਦਾ ਤਾਂ ਠੀਕ ਹੈ, ਗੱਲ ਫੁੱਦੂ ਕਰਦਾ।
ਕਿਉਂ ਇਹ ਕਿਹੜੀ ਪਾਰਟੀ ਨੇ ਇਹ ਗੱਠ ਜੋੜ ਕਰਿਆ ਹੋਏ ਨੇ, ਠੀਕ ਆ।
ਬਲੋਂਗ ਕਰਦਾ ਹੈ।
ਉਹ ਪਾਰਟੀ ਪੰਜਾਬ ਦੀ ਜਮਾ ਸਿਰੇ ਦੀ
ਵਿਰੋਧੀ ਪਾਰਟੀ ਹੈ।
ਵੀ ਜਮਾ ਸਿਰੇ ਦੀ, ਬਸ ਕੁਛ ਵੀ ਕਹਿ ਸਕਦੇ ਆਪਾਂ, ਕਿਹੜਾ ਮਰਜ਼ੀ ਵਿਚਾਰ ਸਮਝਾ ਸਕਦਾ ਉਹ ਕਹਿ ਸਕਦੇ ਆਪਾਂ,
ਗੰਦ।
ਅੱਛਾ,
ਗਾਲ ਵੀ ਦੇ ਦੇ ਸਕਦੇ ਆ, ਕੁਛ ਵੀ ਮੋਦੀ ਨੂੰ ਕੁਛ ਵੀ ਕਹਿ ਸਕਦੇ ਆ।
ਹੂੰ,
ਜੇ ਆਪਾਂ ਅਸੀਂ ਮੋਦੀ ਨੂੰ ਕੁਛ ਕਹਿੰਦੇ ਆ ਤਾਂ ਆਹ ਬੰਦੇ ਨੇ ਕਿਹੜੇ ਇਹ ਬੰਦਾ ਸਾਡੀ ਵੀਡੀਓ ਲੱਗ ਰਿਹਾ ਮੈਂ ਮਾਫ ਨਾ, ਇਹ ਪੂਰਾ ਮੱਚਦਾ ਹੈ।
ਮਿਰਚ ਲੱਗਦੀ ਹੈ। ਵਿਰੋਧ ਕਰਦਾ ਮਿਰਚ ਲੱਗਦੀ ਹੈ।
ਮੱਚ ਕੇ ਆਪਾਂ ਕਿਵੇਂ ਕਹਿ ਸਕ- ਕਹਿ ਸਕ- ਕਹਿ ਸਕਦੇ ਆ,
ਅੱਗ ਨਹੀਂ ਲਾਉਣ ਦਿੰਦਾ,
ਕੋਲਾ ਹੁੰਦਾ ਹੈ?
ਉਵੇਂ ਕਰ ਸਕਦੇ ਆ।
ਕੋਲਾ
ਕੋਲਾ ਨਹੀਂ, ਜਮਾ ਮੱਚ ਕੇ ਪਿੱਛੋਂ ਅੰਦਰੋਂ ਸਭ ਕੁਛ ਕਰ ਲੈਂਦਾ ਇਕੱਠੀ ਇਹ।
ਪਰਾਲੀ ਨੂੰ ਅੱਗ ਨਹੀਂ ਲਾਉਣ ਦਿੰਦਾ ਪਿੰਡ 'ਚ।
ਹਾਂ, ਫੇਰ ਇਹਨੂੰ ਕਿ ਹੁਣ ਕਿਹਾ ਵੀ ਤੂੰ ਕਿਹੜੀ ਪਾਰਟੀ ਨਾਲ ਜੁੜਿਆ ਹੋਇਆ, ਇਹ ਕਹਿੰਦਾ ਮੈਂ ਹਲੇ ਕਿਸੇ ਪਾਰਟੀ ਨਾਲ ਨਹੀਂ। ਇਹਨੂੰ ਪੁੱਛਿਆ ਵੀ ਕਿਉਂ, ਕਹਿੰਦਾ ਕਿਹੜੀ ਪਾਰਟੀ ਜਿੱਤ ਗਈ ਆਪਾਂ ਉਹਦੇ ਉਸੇ ਨਾਲ ਹੈ।
ਭੋਸੜੀ ਪਾਰਟੀ,
ਮੈਂ ਬੀਜੇਪੀ, ਮੈਂ ਬੀਜੇਪੀ ਦਾ ਹੁਣ ਪੰਜਾਬ ਚੋਂ ਵਰਕਾ ਪੜ ਗਿਆ।
ਭੋਸੜੂ ਪਾਰਟੀ 'ਚ ਰਲ ਗਿਆ ਹੁਣ।
ਹੁਣ ਜਿਵੇਂ ਸਿਰੇ ਮਤਲਬ ਇਹ ਕਿਹਦਾ ਮਤਲਬ ਕਹਿਣ ਦਾ ਜੋ ਯਾਰ ਇਹ ਹੈ ਵੀ ਇਹ ਅਕਾਲੀ ਜਿੱਤੇ ਨੇ, ਵੀ ਇਹ ਕਹਿੰਦਾ ਅਕਾਲੀ ਨਾ ਨਾ ਅਕਾਲੀ ਵੀ ਮੋਦੀ ਨਾਲ ਹੱਥ ਜੋੜ ਕਰਨਗੇ, ਮਤਲਬ ਕਿ ਆਸਮੇ ਤੋਂ ਇਹ ਪਾਰਟੀ ਰਲਣਗੀਆਂ।
ਅਕਾਲੀ ਨਹੀਂ ਹੋ ਜਾਗੇ।
ਇਹਨੂੰ ਅਸੀਂ ਕਿਹਾ ਵੀ ਅਕਾਲੀ ਕਰਕੇ ਹੌਲੀ
ਜਿਆਦੇ ਤਾਂ ਬੋਲੀ ਹੈ ਨਾ, ਗੱ- ਗੱਡੀ 'ਚ ਮੂੰਹ ਗੱਡੀ 'ਚ ਮੂੰਹ ਲਿਵਾ- ਲਪੇਟ ਕੇ ਬੈਠੇਗਾ, ਤੈਨੂੰ ਇੰਨਾ ਦੱਸਦਾ।
ਕੌਣ ਆ?
ਲੈ ਵੀ ਪਿੰਡਾਂ ਦੇ ਰੰਗਾ ਰੰਗ ਪ੍ਰੋਗਰਾਮ ਦੇ ਵਿਆਹ ਆਹੋ।
ਇਹਦੀ ਵੀ ਲਾ ਦੇ।
ਵੀ ਨਾਲ ਚਕਾਉਂਦੀ।
ਹਾਂ।
ਆਏ ਹੋ ਜੂਗਾ।
ਇਹ ਰੋਟੀਆਂ ਰੋਟੀਆਂ ਸਾਰੀਆਂ ਵਧੀਆ।
ਹਾਂ, ਰੋਟੀ ਵਧੀਆ ਵਧੀਆ ਬਣਾਵਾਂਗੇ ਫੁਲਕਾ।
ਫੁਲਕਾ। ਮੋਟੀ ਰੋਟੀ ਲਾਉਣੀ, ਫੁਲਕਾ।
ਨਾ, ਨਾ, ਮੋਟੀ ਨਹੀਂ, ਪਾਤਲੀ ਰੋਟੀ ਲਾ।
ਰੜੀਆਂ ਹੋਈਆਂ।
ਠੀਕ ਹੈ।
ਜਮਾ ਰੜ ਕੇ।
ਚੱਲ ਬਈ।
ਇਹ ਜੱਗੀ ਪਾਵਾ ਮੋਟੀ ਰੋਟੀ ਖਾਂਦਾ ਨਹੀਂ।
ਹਾਂ, ਫੁਲਕਾ।
ਸਾਡਾ ਜੱਗੀ ਤਾਂ ਜਾਣਾ, ਖਾਂਦਾ ਨਹੀਂ ਮੋਟੀ ਰੋਟੀ।
ਲੈ ਵੀ ਪਿੰਡਾਂ ਦੇ ਵਿਆਹ ਨੇ ਰੰਗਾ ਰੰਗ ਪ੍ਰੋਗਰਾਮ ਨੇ। ਸ਼ਹਿਰਾਂ ਦੇ ਵਿਆਹ ਤੇ ਪਿੰਡਾਂ ਦੇ ਵਿਆਹ ਦਾ ਅੱਡੋ ਅੱਡ ਵੱਖਰਾ ਨਜ਼ਾਰਾ ਹੈ ਬਾਈ।
ਯਾਰ
ਦੇਖ ਰਹੇ ਹੋ, ਸਮਾਨ ਆਪੇ ਵਿਆਹ ਦੇ ਘਰੇ ਪਹੁੰਚਾਤਾ। ਸਾਹਮਣੇ ਦੇਖ ਰਹੇ ਹੋ, ਅੱਡੋ ਅੱਡ ਕੰਮਾਂ ਤੇ ਚੱਲ ਰਿਹਾ ਪ੍ਰੋਗਰਾਮ। ਹਲਵਾਈ ਵੀ ਆ ਗਿਆ, ਖਾਣ ਪੀਣ ਵੀ ਚੱਲ ਰਿਹਾ।
ਖਤਮ ਦੇ ਕੰਮ ਵਾਲੇ ਆ ਫਿਰਦੇ ਨੇ, ਵਿਹਲੇ ਆ ਲੱਗਣੇ ਖਾਣ।